ਸਾਰੀਆਂ ਸਵਿਚਸ ਨੇ ਸ਼ਾਵਰ ਦੀਆਂ, ਉੱਪਰ ਲਾਈਟ ਦੀਆਂ, ਵੱਖਰੀਆਂ ਲਾਈਟ ਦੀਆਂ, ਫੈਨ ਦੀ ਹੋ ਗਈ। ਉਸੇ ਤਰੀਕੇ ਨਾਲ ਕੰਮ ਕਰਦੀਆਂ ਨੇ। ਆਪਾਂ ਲਾਈਟ ਆਫ ਕਰ ਸਕਦੇ ਹਾਂ। ਮੈਸ਼ ਆ ਗਈ ਹੋਈ ਆ ਅੱਗੇ, royal mesh, Tata power, solar panel, ਸਾਰੇ ਇਹਨਾਂ ਨੇ ਸੈਂਪਲ ਬਣਾ ਕੇ ਲਾਏ ਹੋਏ ਆ। ਇੱਦਾਂ ਦੇ ਜੈ ਸ਼੍ਰੀ ਰਾਮ ਜਾਂ ਹਨੂੰਮਾਨ ਜੀ ਦੀ ਵੀ ਫੋਟੋ ਲਾਈ ਹੋਈ ਆ। ਸਾਰੇ ਬ੍ਰਾਂਡ ਦੀ ਐਗਜ਼ਾਮਪਲ ਦੇ ਦੇ ਇਹਨਾਂ ਨੇ ਦਿਖਾਈਆਂ ਹੋਈਆਂ ਨੇ। ਪਰਸਨ ਦੇ ਲਈ ਆ ਇਹ। ਇਹਨਾਂ ਨੇ ਸਿੰਗਲ ਫਲੋਰ ਲਈ ਬਣਾ ਕੇ ਵਿਖਾਈ ਹੋਈ ਆ। ਡੈਮੋ ਮੋਡ ਤੇ ਵਰਕ ਆ ਰਹੀ ਆ ਇਸ ਟਾਈਮ। ਦੇਖ ਸਕਦੇ ਹੋ, ਬਿਲਕੁਲ ਟਰਾਂਸਪੇਰੈਂਟ ਆ। ਅੰਦਰ ਫੈਨ ਲੱਗਾ ਹੋਇਆ, ਲਾਈਟ ਲੱਗੀ ਹੋਈ ਆ। ਸੋ ਇਸੇ ਤਰੀਕੇ ਨਾਲ ਆਪਾਂ ਇਹਨੂੰ ਘਰ ਦੇ ਵਿੱਚ ਅਕੋਰਡਿੰਗ ਲਾ ਸਕਦੇ। ਕੀ ਹਾਲ ਚਾਲ ਆ ਜੀ? ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹੋਏ ਆ Archex Expo ਦੇ ਵਿੱਚ। ਸੋ ਇੱਥੇ ਆਪਾਂ ਨੂੰ ਬਹੁਤ ਨਵੀਂ ਨਵੀਂ ਜਨਰੇਸ਼ਨ ਦੀਆਂ ਸਮਾਨ ਵੇਖਣ ਨੂੰ ਮਿਲੂਗਾ। ਇਹ ਜਿਹੜੀ ਗ੍ਰੈਂਡ ਐਕਸਪੋ ਆ ਲੱਗੀ ਹੋਈ ਹੈ ਜੀ, ਉਹਦੇ ਰਿਲੇਟਡ ਆਰਕੀਟੈਕਚਰ ਦੇ ਇੰਟੀਰੀਅਰ ਹੋ ਗਿਆ, ਐਕਸਟੀਰੀਅਰ ਹੋ ਗਿਆ, ਕੰਸਟਰਕਸ਼ਨ ਹੋ ਗਿਆ ਨਾ, ਆਪਾਂ ਕਿਚਨਸ ਵਗੈਰਾ ਹੋ ਗਈ, ਨਵੀਂ ਮਾਡਰਨ ਕਿਚਨਸ ਜਿੰਨੀਆਂ ਹੈਗੀਆਂ, ਸਾਰਾ ਇਹ ਉਹਦੇ ਰਿਲੇਟਡ ਐਕਸਪੋ ਲੱਗੀ ਹੋਈ ਆ। ਸੋ ਇਹ ਹੈਗੀ ਹੈ ਜੀ 4 ਦਿਨ ਦੀ ਐਕਸਪੋ ਆ, 13, 14, 15, 16। ਸੋ ਅੰਦਰ ਜਾ ਕੇ ਆਪਾਂ ਦੇਖਦੇ ਹਾਂ, ਪਹੁੰਚੇ ਹੋਏ ਆ। ਇਹ ਲੱਗੀ, ਇਹ ਜਿਹੜੀ ਐਕਸਪੋ ਆ ਲੱਗੀ ਹੋਈ ਆ ਚੰਡੀਗੜ੍ਹ ਸੈਕਟਰ 17 ਦੇ ਵਿੱਚ, ਤੇ ਆਪਾਂ ਅੰਦਰ ਚੱਲਦੇ ਹਾਂ, ਇੱਕ ਵਾਰ ਵੇਖਦੇ ਹਾਂ ਕੀ ਕੀ ਇਹ ਵੇਖਣ ਨੂੰ ਮਿਲਦਾ। ਇੰਟੀਰੀਅਰ ਐਕਸਟੀਰੀਅਰ ਐਗਜ਼ੀਬਿਸ਼ਨ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਹਾਲ ਨੰਬਰ 1 ਦੇ ਵਿੱਚ। ਨੈਕਸਟ ਜਨ ਸਿਕਿਉਰਿਟੀ ਦੇ ਲਈ, ਸਰਵੇਲੈਂਸ ਦੇ ਲਈ ਉਰੇ ਹੈਗੀਆਂ ਨੇ, ਪ੍ਰੋਟੈਕਸ਼ਨ ਦੇ ਲਈ ਦੱਸੇ ਦਿਖਾਇਆ ਹੋਇਆ ਸਾਰਾ ਚੀਜ਼। ਬਹੁਤ ਸੋਹਣਾ ਸੋਹਣਾ ਇੰਟੀਰੀਅਰ ਹੈ ਇੱਥੇ। ਨੋਰੋਸਿਸ ਸਵਿਚਸ ਹੈਗੀਆਂ ਨੇ, ਅੱਗੇ ਵਾਸ਼ਰੂਮ ਦਾ ਸਾਰਾ ਸਮਾਨ ਹੈਗਾ ਵਾ। ਇਧਰਲੀ ਸਾਈਡ ਆਪਾਂ ਵੇਖਦੇ ਹਾਂ ਵੱਖੋ ਵੱਖਰੇ ਸਵਿਚਸ ਹੈਗੀਆਂ ਨੇ, ਹੋਰ ਇਲੈਕਟ੍ਰੋਨਿਕ ਲੌਕ ਹੈਗੇ ਆ, ਸਮਾਰਟ ਲੌਕ, ਫਿੰਗਰਪ੍ਰਿੰਟ ਲੌਕ ਨੇ ਸਾਰੇ। ਇਹ ਫਿੰਗਰਪ੍ਰਿੰਟ ਸਕੈਨ ਹੋ ਕੇ ਅਨਲੌਕ ਹੁੰਦੇ ਆ। ਜਿੱਦਾਂ ਹੀ ਸਾਡੀ ਫਿੰਗਰ ਸਕੈਨ ਹੋ ਗਈ, ਲੌਕ ਖੁੱਲ੍ਹੇਗਾ। ਡੈਮੋ ਦੇ ਲਈ ਇਹਨਾਂ ਨੇ ਦਿਖਾਇਆ ਹੋਇਆ, ਦੇਖੋ ਲੌਕ ਖੁੱਲ੍ਹ ਲੱਗ ਗਿਆ ਹੋਇਆ। ਜੇ ਦੁਬਾਰਾ ਕਰੂੰਗਾ ਖੁੱਲ੍ਹ ਗਿਆ। ਇਹ ਡੈਮੋ ਵਰਜਨ ਆ। ਬਹੁਤ ਸੋਹਣੇ ਸੋਹਣੇ ਲੌਕ ਪਏ ਹੋਏ ਆ ਸਾਰੇ।
ਆ ਬੈਲ ਆ, ਸਮਾਰਟ ਬੈਲ। ਸਭ ਤੋਂ ਛੋਟਾ ਲੌਕ ਆ ਇਹ। ਅੱਗੇ ਇਲੈਕਟ੍ਰੋਨਿਕ ਸਵਿਚਸ ਨੇ, ਟੱਚ ਨਾਲ ਟੱਚ ਹੋ ਕੇ ਚੱਲਦੀਆਂ ਨੇ। ਇੱਦਾਂ ਔਨ ਹੋ ਗਈ, ਇਹ ਆਫ ਹੋ ਗਈ। ਸਾਰੀਆਂ ਸਵਿਚਸ ਨੇ, ਸ਼ਾਵਰ ਦੀਆਂ, ਉੱਪਰਲੀ ਲਾਈਟ ਦੀਆਂ, ਵੱਖਰੀਆਂ ਲਾਈਟ ਦੀਆਂ, ਫੈਨ ਦੀ ਹੋ ਗਈ, ਉਹ ਇਸੇ ਤਰੀਕੇ ਨਾਲ ਕੰਮ ਕਰਦੀਆਂ ਨੇ। ਆਪਾਂ ਲਾਈਟ ਤੋਂ ਆਫ ਕਰ ਦਿੰਦੇ ਹਾਂ। ਅੱਗੇ ਚੱਲਦੇ ਹਾਂ, ਅੱਗੇ ਹੋਰ ਆਪਾਂ ਨੂੰ ਕੀ ਵੇਖਣ ਨੂੰ ਮਿਲਦਾ? ਨੋਰਿਸਿਸ ਕੰਪਨੀ ਦੇ ਬ੍ਰਾਂਡ ਦੀ ਆਪਾਂ ਨੂੰ ਸਵਿਚਸ ਵੇਖਣ ਨੂੰ ਮਿਲਦੀਆਂ ਨੇ। ਬਿਲਟ HDMI cable ਹੈ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ ਉਹਦੇ।
अदर करती हैं जो पिघलती है, विद इन सेकंड में। अब ये मैट का क्या चक्कर है, जब वोल्टेज
220 ਵੋਲਟ, 110 ਵੋਲਟ,
आपका
ਟਰਾਂਸਪੇਰੈਂਟ ਪਲੱਗ ਆ।
जाने नहीं देगा, ये वहीं पे बुझेगा। इनकेस अगर कुछ
ਇਹ ਵੇਖਣ ਨੂੰ ਮਿਲਦਾ ਜੀ ਸਟੋਨ ਕਰਾਫਟ। ਉਹ ਸਟੋਨ ਦੇ ਉੱਤੇ ਸਾਰਾ ਕਰਾਫਟ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਆਹ ਟ੍ਰੈਡੀਸ਼ਨਲ ਲੁੱਕ ਦਿੱਤੀ ਹੋਈ ਹੈ ਸਾਰੀ। ਸਾਰਾ ਇਹ ਸਟੋਨ ਦੇ ਉੱਤੇ ਕਰਾਫਟ ਕੀਤਾ ਹੋਇਆ।
उसके बिना वो रियलिस्टिक लगता ही नहीं। हाँ, This is also handmade. आप इसमें भी अगर देखेंगे तो बहुत इम्परफेक्शंस है, जिसकी वजह से वो बिल्कुल नेचुरल लग रहा है।
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਸਾਰਾ ਨਾ ਟੈਕਸਚਰ ਕੀਤਾ ਹੋਇਆ ਮਾਰਬਲ ਤੇ।
इसमें एक तो नीचे यहाँ पे लगाना है पूरा, ठीक है, एंड then पूरा ये जो बैक वॉल है।
ਮੈਸ਼ ਆ ਗਈ ਹੋਈ ਆ ਅੱਗੇ, ਰਾਇਲ ਮੈਸ਼।
नहीं है इसमें वन टाइम इन्वेस्टमेंट और कोई ज़्यादा नहीं है। सेम आपका आ जाता है
ਇੱਕ ਤਰ੍ਹਾਂ ਦਾ ਦਰਵਾਜ਼ਾ ਬਣ ਜਾਂਦਾ, ਇਹਦੇ ਵਿੱਚ ਹਵਾ ਵੀ ਕ੍ਰਾਸ ਹੁੰਦੀ ਰਹਿੰਦੀ ਹੈ। ਸਾਰੇ ਮੈਸ਼ ਦੇ ਡਿਜ਼ਾਈਨ ਨੇ।
ਇੱਦਾਂ ਗਲਾਸ ਆ ਗਿਆ, ਅਗਰ ਇੱਧਰ ਨੂੰ ਕਰ ਦਾਂਗੇ ਤਾਂ ਜਾਲੀ ਆ ਗਈ। ਭਾਜੀ, ਇਹ ਕਿੱਥੇ ਯੂਜ਼ ਹੁੰਦਾ? ਇਹ ਯੂਜ਼ ਕਿੱਥੇ ਹੋਊਗਾ ਵੈਸੇ?
जी।
ਘਰ ਦੇ ਲਈ ਹੈ ਇਹ? घर के भी यूज़ होता है, कहाँ पे यूज़ होता है ये?
ये घर पे, बालकनीज में, ये पार्टीशन में हो गया अपना।
अच्छा, ओके।
ये 600 रुपये पर स्क्वायर
600 रुपये पर Square feet, okay.
स्क्वायर फीट।
ये क्या लॉक है इसका?
हाँ सर, ये लोग
करना एक बार ये सारा बंद करना इसे, तो ये ग्लास आ जाएगा।
ये गिलास।
ਓਕੇ। ਇਸ ਤੋਂ ਇਲਾਵਾ ਇੱਧਰ ਟੂਲਸ ਹੈਗੇ ਆ, ਰੀਓ ਅਰਮਾਨ, ਸਾਰੇ ਟੂਲਸ ਆ, ਡੋਰ ਹੈਂਡਲਸ ਆ, ਵੱਖੋ ਵੱਖਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਦੇ ਵਿੱਚ। Tata power solar panel. ਸੋ ਇਹਦੇ ਤੇ ਕੀ ਆ, 78,000 ਰੁਪਏ ਦੀ ਆਪਾਂ ਨੂੰ ਰਿਬੇਟ ਮਿਲ ਜਾਂਦੀ ਹੈ ਗੌਰਮੈਂਟ ਵੱਲੋਂ। ਕੀ ਕਹਿੰਦੇ ਆ ਉਹਨੂੰ ਆਪਾਂ ਰਿਬੇਟ ਨੂੰ, ਤੁਸੀਂ ਕੀ ਨਾਮ ਦਿੰਦੇ ਹੋ?
26,700।
26,700 ਰੁਪਏ ਪਏਗਾ,
ਫਿਰ ਇਹਦੇ ਨਾਲ ਇਲੈਕਟ੍ਰੀਸਿਟੀ ਬਿੱਲ ਘੱਟ ਹੋਊਗਾ।
ਬਿੱਲ ਘੱਟ ਆਏਗਾ। ਠੀਕ ਹੈ। 3 ਕਿਲੋਵਾਟ ਦਾ ਖਰਚਾ ਹੈਗਾ ਵਾ 3,26,000 ਰੁਪਇਆ ਨਾ। ਸੋ ਅਗਰ ਆਪਾਂ ਘਰ ਦੇ ਲਈ ਪਲਾਂਟ ਲਗਾਉਂਦੇ ਹਾਂ ਤਾਂ ਆਪਾਂ ਨੂੰ 78,000 ਰੁਪਏ ਦੀ ਸਬਸਿਡੀ ਮਿਲ ਜਾਂਦੀ ਆ। ਇਹ ਦੇਖੋ, ਇਹਨਾਂ ਡਾਇਗਰਾਮ ਬਣਾਇਆ ਹੋਇਆ ਵਾ। 21,600 ਰੁਪਏ ਦੀ ਟੋਟਲ ਆਪਾਂ ਸੇਵਿੰਗ ਕਰ ਸਕਦੇ ਹਾਂ, ਬੈਨੀਫਿਟ ਲੈ ਸਕਦੇ ਹਾਂ 78,000 ਰੁਪਏ ਦਾ। ਇਹਦੇ ਲਈ ਤੁਹਾਨੂੰ 3 ਕਿਲੋਵਾਟ ਲਈ ਜਿਹੜਾ ਕੁੱਲ ਖਰਚਾ ਆਊਗਾ, 3-3.25 ਲੱਖ ਰੁਪਏ ਦੇ ਕਰੀਬ ਆਊਗਾ। ਪਰ ਜਿਨ੍ਹਾਂ ਦੀ ਬਿਜਲੀ ਮਾਫ ਚੱਲਦੀ, ਜਿਹੜੀ 500 ਯੂਨਿਟ ਮਾਫ ਆ ਪੰਜਾਬ ਦੇ ਵਿੱਚ, ਉਹ ਚੀਜ਼ ਫਿਰ ਖਤਮ ਹੋ ਜਾਏਗੀ, ਉਹ ਬੈਨੀਫਿਟ ਖਤਮ ਹੋ ਜਾਣਗੇ। ਇਹ ਆ ਟਾਟਾ ਦਾ। ਇਸ ਤੋਂ ਅੱਗੇ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ ਲਿਫਟ, ਛੋਟੀਆਂ ਲਿਫਟ ਜਿਹੜੀਆਂ ਆਪਾਂ ਘਰ ਦੇ ਲਈ ਯੂਜ਼ ਕਰ ਸਕਦੇ ਹਾਂ। ਦੇਖੋ, ਬਿਲਕੁਲ ਕੰਪੈਕਟ ਡਿਜ਼ਾਈਨ ਦੇ ਵਿੱਚ ਆ, ਸਿੰਗਲ ਪਰਸਨ ਦੇ ਲਈ ਆ ਇਹ। ਇਹਨਾਂ ਨੇ ਸਿੰਗਲ ਫਲੋਰ ਲਈ ਬਣਾ ਕੇ ਵਿਖਾਈ ਹੋਈ ਆ। ਡੈਮੋ ਬੋਰਡ ਤੇ ਵਰਕ ਆ ਰਹੀ ਆ ਇਸ ਟਾਈਮ। ਸੋ ਦੇਖ ਸਕਦੇ, ਬਿਲਕੁਲ ਟਰਾਂਸਪੇਰੈਂਟ ਆ, ਅੰਦਰ ਫੈਨ ਲੱਗਾ ਹੋਇਆ, ਲਾਈਟ ਲੱਗੀ ਹੋਈ ਆ। ਸੋ ਇਸੇ ਤਰੀਕੇ ਨਾਲ ਆਪਾਂ ਇਹਨੂੰ ਘਰ ਦੇ ਵਿੱਚ ਡਿਜ਼ਾਈਨ ਜ਼ਰੂਰਤ ਅਕੋਰਡਿੰਗ ਲਾ ਸਕਦੇ ਹਾਂ। ਕੀ ਪ੍ਰਾਈਸ ਹੋਊਗਾ ਸਰ ਇਹਦਾ?
सर, थ्री स्टॉप के लिए 17 लाख प्लस जीएसटी का जी।
3 ਫਲੋਰ ਕੇ ਲਈ, 3 ਸਟਾਪਸ ਕੇ ਲਈ, ਓਕੇ।
थ्री स्टॉप्स के लिए
17 ਲੱਖ ਰੁਪਏ ਦਾ ਪਏਗਾ 3 ਸਟਾਪਸ ਦੇ ਲਈ। ਕਿੰਨਾ ਹੈ ਵੇਟ ਕਪੈਸਿਟੀ ਕਿੰਨੀ ਹੈ ਇਹਦੀ?
170 kg।
170 kg।
ਸੋ ਇਸੇ ਤਰੀਕੇ ਨਾਲ ਆ ਜਿਵੇਂ ਕਸਟਮਰ ਤੁਸੀਂ ਦੇਖ ਰਹੇ ਹੋ ਲਿਫਟ ਦੇ ਵਿੱਚ ਵੜੇ ਆ। ਅੱਛਾ, ਉੱਪਰੋਂ ਓਪਨ ਆ, ਇਹ ਛੋਟਾ ਗੇਟ ਲੱਗਿਆ ਹੋਇਆ ਇਹਦੇ ਵਿੱਚ। ਸੋ ਇਸੇ ਤਰੀਕੇ ਨਾਲ ਆਪਾਂ ਨੂੰ ਇੱਧਰ ਵੱਖੋ ਵੱਖਰੀਆਂ ਲਿਫਟ ਵੇਖਣ ਨੂੰ ਮਿਲਦੀਆਂ ਨੇ। ਦੋ ਤਰ੍ਹਾਂ ਦੀ ਹੋਰ ਲਿਫਟ ਹੈਗੀਆਂ ਨੇ। ਆਹ ਲਿਫਟ ਦੇਖੋ ਕਿੰਨੀ ਵਧੀਆ ਬਣੀ ਹੋਈ ਆ, ਸਭ ਪਾਸੇ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਆ। ਇਹ ਉਸ ਤੋਂ ਜ਼ਿਆਦਾ ਹੋਏਗਾ ਇਹਦਾ ਪ੍ਰਾਈਸ। ਇੱਕ ਇੱਧਰ ਗੋਲਡਨ ਕਲਰ ਦੇ ਵਿੱਚ ਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਦੇ ਵਿੱਚ। ਅੱਗੇ ਆਪਾਂ ਨੂੰ ਸਟਾਲ ਵੇਖਣ ਨੂੰ ਮਿਲਦੀ ਆ ਪੰਚਲ ਐਡਸ। ਜਿੱਦਾਂ ਆਪਾਂ ਐਡਸ ਨਹੀਂ ਪੇਸਟ ਕਰਦੇ ਆਪਣੇ ਸਟੋਰ ਦੇ ਬਾਹਰ, ਵੱਖੋ ਵੱਖਰੇ ਡਿਜ਼ਾਈਨਸ ਲਾਣੇ ਹੁੰਦੇ ਆ, ਸ਼ੋਰੂਮ ਦਾ ਨਾਮ ਜਾਂ ਕੋਈ ਵੀ ਐਡ ਰਨ ਕਰਨੀ ਆ, ਸੋ ਇਹ ਇੱਥੇ ਉੱਦਾਂ ਦੇ ਪ੍ਰੋਡਕਟ ਅਵੇਲੇਬਲ ਨੇ। ਐਗਜ਼ਾਮਪਲਸ ਦੇ ਲਈ ਇਹਨਾਂ ਨੂੰ ਲਾ ਕੇ ਆਪਾਂ ਨੂੰ ਵਿਖਾਏ ਹੋਏ ਆ। ਬਰਗਰ ਕਿੰਗ, KFC, ਕਾਫੀ ਲਈ ਆ, ਮੈਕਡੀ ਆ, ਸਟਾਰਬਕ ਆ ਨਾ, ਸਾਰੇ ਇਹਨਾਂ ਨੇ ਸੈਂਪਲ ਬਣਾ ਕੇ ਲਾਏ ਹੋਏ ਆ। ਇੱਦਾਂ ਦੇ ਜੈ ਸ਼੍ਰੀ ਰਾਮ ਜਾਂ ਹਨੂੰਮਾਨ ਜੀ ਦੀ ਵੀ ਫੋਟੋ ਲਾਈ ਹੋਈ ਆ। ਸਾਰੇ ਬ੍ਰਾਂਡ ਦੀ ਐਗਜ਼ਾਮਪਲਸ ਦੇ ਦੇ ਇਹਨਾਂ ਨੇ ਦਿਖਾਈਆਂ ਹੋਈਆਂ ਨੇ। ਰੈੱਡ ਵਾਲਾ ਰਨਿੰਗ ਬੋਰਡ ਵੀ ਹੈਗਾ ਇਹਨਾਂ ਕੋਲੇ। ਸੋ ਇਸੇ ਤਰੀਕੇ ਨਾਲ ਤੁਸੀਂ ਇਹਨਾਂ ਤੋਂ ਬਣਵਾ ਸਕਦੇ ਹੋ। ਕੰਟੈਕਟ ਆਪਾਂ ਤੁਹਾਨੂੰ ਇਹਨਾਂ ਦਾ ਵਿਖਾ ਦਿੰਦੇ ਹਾਂ। ਵਿਜ਼ਿਟਿੰਗ ਕਾਰਡ ਬਾਈ ਤੁਹਾਡਾ? ਸੋ ਇਹ ਇਹਨਾਂ ਦਾ ਕੰਟੈਕਟ ਆ। ਆ ਗਈਆਂ ਸਵਿਚਸ ਇਲੈਕਟ੍ਰੋਨਿਕ, ਉਹ ਅਲੱਗ-ਅਲੱਗ ਡਿਜ਼ਾਈਨ ਦੀ, ਜਿੱਦਾਂ ਪੁਰਾਣੇ ਦੇਖ ਰਹੇ ਆ, ਪੁਰਾਣੇ ਡਿਜ਼ਾਈਨ ਦੀਆਂ ਆ ਗਈਆਂ ਸਵਿਚਸ, ਜਿਵੇਂ ਪਹਿਲਾਂ ਵਾਲੇ ਜ਼ਮਾਨੇ 'ਚ ਹੁੰਦੀਆਂ ਸੀਗੀਆਂ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਸਵਿਚਸ ਨੇ। ਆਹ ਬਹੁਤ ਸੋਹਣੀ ਲੱਗ ਰਹੀ ਹੈ।
इसमें आपको ये क्रोम है, ये ब्लैक गोल्ड है, गोल्डन है, ये सब मिलेगा। रेट आप जैसे
ਇਹ ਇਹਨਾਂ ਦਾ ਕਾਰਡ ਹੈ ਰੈਫਰੈਂਸ ਦੇ ਲਈ, ਅਗਰ ਤੁਸੀਂ ਕੁਛ ਇਹਨਾਂ ਤੋਂ ਬਾਏ ਕਰਨਾ ਕੰਟੈਕਟ ਕਰ ਸਕਦੇ ਹੋ। ਵਿਹਾਨ ਸਪਰੈਡ ਦਾ ਲਾਈਟਸ, ਫਾਰੋਜ਼ ਦੀਆਂ ਲਾਈਟਾਂ ਨੇ, ਪੋਲਿਨ ਦੀ ਅਲੱਗ-ਅਲੱਗ ਮਲਟੀਪਲ ਆਪਸ਼ਨ ਨੇ। ਇਸ ਤੋਂ ਇਲਾਵਾ ਇਲੈਕਟ੍ਰੋਨਿਕ ਦੇ ਵਾਟਰ ਹੀਟਰਸ ਹੈਗੇ ਆ ਇਸ ਬ੍ਰਾਂਡ ਦੇ ਵੇਖਣ ਨੂੰ, ਰਾ ਕੋਲਡ, ਅਲੱਗ-ਅਲੱਗ ਆਪਸ਼ਨਸ ਨੇ ਮਲਟੀਪਲ ਫੀਚਰਸ ਦੇ ਨਾਲ ਆ। 3 ਲੀਟਰ, 6 ਲੀਟਰ, ਸਾਰਿਆਂ ਦੀ ਵੱਖੋ ਵੱਖਰੀ ਕਪੈਸਿਟੀ ਦੇ ਨਾਲ ਆ।
Rockwool, your comfort your way. ਇਸ ਤੋਂ ਇਲਾਵਾ ਬਹੁਤ ਸੋਹਣੇ ਸੋਹਣੇ ਉਰੇ ਗਮਲੇ ਵੀ ਹੈਗੇ ਆ। ਇਹ ਕੀ ਸਰ, ਗਮਲੇ ਨੇ ਇਹ? ਹੈ ਭਾਜੀ, ਗਮਲੇ ਨੇ ਇਹ?
ਗਮਲੇ ਹੈ।
ਕੀ ਪ੍ਰਾਈਸ ਹੋਏਗਾ ਇਹਦਾ?
ਇਹਦਾ 4200 ਹੈ ਜੀ।
ਕਾਹਦਾ ਬਣਿਆ ਹੋਇਆ ਹੈ?
ਪੋਲੀਥਾਈਲੀਨ ਦਾ ਬਣਿਆ ਵੀ,
ਹਾਂਜੀ,
ਪੋਲੀਥਾਈਲੀਨ ਦਾ ਬਣਿਆ ਹੋਇਆ ਜੀ ਇਹ।
ਪੋਲੀਥਾਈਲੀਨ ਦਾ। ਓਕੇ, ਡਿਊਰੇਬਲ ਹੁੰਦਾ ਪ੍ਰੋਡਕਟ ਇਹ?
ਹਾਂਜੀ, 15 ਸਾਲ ਦੀ ਲਾਈਫ ਹੈ ਇਹਦੀ ਆਊਟਡੋਰ ਦੀ।
ਦੂਸਰਾ ਕਿਹੜਾ ਕਹਿ ਰਹੇ ਸੀਗੇ?
ਦੋ ਸਾਈਜ਼ ਦੱਸਣ ਲੱਗਿਆ ਸੀ, ਆ 20 ਇੰਚ ਹੈ, 27 ਇੰਚ ਹੈ। 20 ਇੰਚ ਦਾ ਪ੍ਰਾਈਸ 3050 ਰੁਪੀਸ ਹੈ।
ਓਕੇ, ਇਦਾਂ ਦੀ ਮਲਟੀਪਲ ਆਪਸ਼ਨਸ ਨੇ। ਆ ਫੋਟੋਜ਼ ਵਿਖਾਈਆਂ ਹੋਈਆਂ ਨੇ ਆਪਾਂ ਨੂੰ। Pure planter, Tarzan planter, oval. ਅੱਗੇ ਆ ਗਏ ਮਾਡਰਨ ਸਟੀਲ ਦਰਵਾਜ਼ਿਆਂ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ ਇੱਥੇ। ਅੰਦਰ ਜਾ ਕੇ ਦੇਖਦੇ ਆ ਆਪਾਂ। ਸੋ ਇਹ ਚੀਜ਼ ਆਪਾਂ ਯੂਜ਼ ਕਰ ਸਕਦੇ ਹਾਂ, ਨਾ ਕੋਈ ਸਿਉਂਕ ਦੀ ਟੈਨਸ਼ਨ ਆ, ਨਾ ਲੱਕੜ ਗਲਣ ਦੀ ਟੈਨਸ਼ਨ। ਨਾਲੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਹੈਵੀ ਹੈ ਕਾਫੀ, ਖੋਲ੍ਹਣ 'ਚ ਹੀ ਪਤਾ ਲੱਗਦਾ ਵਾ। ਲੁੱਕ ਵਾਈਜ਼ ਵੀ ਦੇਖੋਗੇ ਬਹੁਤ ਸੋਹਣੇ ਲੱਗਦੇ ਆ, ਲੱਗਦੇ ਬਿਲਕੁਲ ਇਦਾਂ ਜਿਵੇਂ ਲੱਕੜ ਦੇ ਬਣੇ ਹੁੰਦੇ ਆ।
4 फुट का सिंगल डोर एक लगा होगा मेरे, यहाँ नहीं है लगा हुआ।
ਇਧਰਲੇ ਪਾਸੇ ਸ਼ੀਸ਼ੇ ਦੇ ਆ ਗਏ। ਇੱਕ ਆ ਫੇਰ ਛੋਟਾ ਥੋੜਾ ਹਾਈਟ ਦੇ ਵਿੱਚ, ਛੋਟੇ ਡਿਜ਼ਾਈਨ ਦੇ ਵਿੱਚ। ਜਲੰਧਰ ਤੇ ਜ਼ੀਰਕਪੁਰ ਦੋ ਸਟੋਰ ਹੈ।
ਜੰਮੂ ਵੀ ਹੈਗਾ ਜੀ, ਜੰਮੂ ਵੀ।
ਅੱਛਾ, ਜੰਮੂ ਵੀ ਹੈਗਾ, ਠੀਕ ਹੈ। ਨਹੀਂ ਚਲੋ, ਇਹ ਸਰ ਕਿੱਦਾਂ ਮਤਲਬ ਪ੍ਰਾਈਸ ਵਗੈਰਾ ਕਿਵੇਂ ਆ ਹੁਣ ਆਪਾਂ ਇਹਦਾ?
25,000 ਤੋਂ ਸ਼ੁਰੂ ਹੈ ਜੀ ਰੇਂਜ।
25,000 ਤੋਂ ਸ਼ੁਰੂ ਆ। ਸੋ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਸੀਂ ਇੰਟਰਸਟਡ ਹੋ ਇਦਾਂ ਦਾ ਕੁਝ ਬਾਏ ਕਰਨ ਨੂੰ, ਕੁਝ ਡਿਫਰੈਂਟ ਜਿਹਾ। ਐਲੂਮੀਨੀਅਮ ਦੇ 25,000 ਤੋਂ ਸਟਾਰਟ ਹੋ ਜਾਂਦੇ ਆ। ਅੱਗੇ ਵਧਦੇ ਆ, ਵਿੰਡੋਰਸ ਇੰਸਪਾਇਰ ਬ੍ਰਾਂਡ ਦੇ ਆ ਜਾਂਦੇ ਆ। ਦੇਖੋ ਕਿੰਨੇ ਸੋਹਣੇ ਸੋਹਣੇ ਗਲਾਸ ਡਿਜ਼ਾਈਨ ਦੇ ਵਿੱਚ ਆ। ਸਾਫ਼ ਬਹੁਤ, ਇਦਾਂ ਲੱਗਦਾ ਵਿੱਚ ਹੀ ਨਾ ਵੱਜੀਏ। ਸੋ ਇਦਾਂ ਦੀ ਡਿਜ਼ਾਈਨਿੰਗ ਆ ਜਾਏਗੀ ਇਹਦੇ ਵਿੱਚ। ਇੱਦਾਂ ਕੋਈ ਹੋਟਲ ਦੇ ਵਿੱਚ ਯੂਜ਼ ਕਰਨੇ ਆ, ਬਾਹਰ ਦਾ ਵਿਊ ਵੇਖਣਾ ਹੋਵੇ ਨਾ, ਉੱਦਾਂ ਇਹਨਾਂ ਨੇ ਐਗਜ਼ਾਮਪਲ ਦੇ ਤੌਰ 'ਤੇ ਵਿਖਾਇਆ ਹੋਇਆ। ਆਹ ਫੈਂਸ ਆ ਗਈ ਜਿਹੜੀ ਆਪਾਂ ਪਹਿਲਾਂ ਦੇਖੀ ਆ, ਜਾਲੀ ਲੱਗੀ ਹੁੰਦੀ ਹੈ, ਜਿਹਦੇ ਨਾਲ ਨਾਲ ਸੇਫਟੀ ਵੀ ਹੈਗੀ ਆ, ਦਰਵਾਜ਼ੇ ਦਾ ਵੀ ਕੰਮ ਕਰਦੀ ਹੈ ਤੇ ਨਾਲ ਨਾਲ ਤਾਜ਼ੀ ਹਵਾ ਵੀ ਆਏਗੀ। ਹੈਗੀ ਆ ਐਡਹੈਸਿਵਸ ਆ ਗਈਆਂ, ਸੀਲੈਂਟ ਆ ਗਈਆਂ ਜੀ ਸਾਰੀਆਂ, ਉਹਦੀ ਹੈਗੀ ਆ ਸਟਾਲ ਉਰੇ।
लोकल कंपनी है, वो नहीं, वो बॉश है, वो अलग है ना, वो अलग है।
ठीक है,
ये कहाँ की है?
ਕਾਹਦੀਆਂ ਕਾਹਦੀਆਂ ਨੇ ਭਾਜੀ ਇਹ?
हाँ जी, कहाँ की कंपनी? बेल्जियम की कंपनी।
ਪੋਲੀਥੀਨ ਫੋਮ ਟ੍ਰਿਪਲ ਐਕਸਪੈਂਡਿੰਗ ਕਿੱਥੇ ਯੂਜ਼ ਹੁੰਦੀ ਸਰ ਇਹ? ਲੀਕੇਜ ਵਗੈਰਾ ਲਈ?
नहीं, लीकेज नहीं सर, गैस फीलिंग ਵਗੈਰਾ ਕਰਨਾ।
ਅੱਛਾ, ਗੈਸ ਲੀਕੇਜ ਲਈ। ਅੱਛਾ, ਆਹ ਫੋਮ ਬਣ ਜਾਂਦੀ ਆ।
ਹਾਂਜੀ।
ਓਕੇ, ਇਹਨੂੰ ਕਿੱਥੇ ਕਿੱਥੇ ਵਰਤ ਸਕਦੇ ਆਪਾਂ ਨਾਰਮਲ?
वो कार्ड मेरे गाड़ी में पड़े, नंबर ले लो।
ਸੋ ਇਹ ਫੋਮ ਆਪਾਂ YouTube ਤੇ ਬਹੁਤ ਦੇਖੀ ਹੋਣੀ ਹੈ।
ਆਹ ਐਪਲੀਕੇਸ਼ਨ ਹੈਗੀ ਹੈ।
ਅੱਛਾ ਜੀ, ਇਹ ਉਹਦੇ ਲਈ ਵੀ ਯੂਜ਼ ਕਰਦੇ ਆ ਨਾ, ਜਦੋਂ ਸਾਊਂਡ ਵਗੈਰਾ ਨਾ ਅੰਦਰ ਆਵੇ, ਹਨਾ? ਨਾਰਮਲ ਤਾਂ ਘਰ ਲਈ ਤਾਂ ਨਹੀਂ ਆਪਾਂ ਯੂਜ਼ ਕਰ ਸਕਦੇ ਇਹਨੂੰ, ਹਨਾ?
ਘਰ ਵਾਸਤੇ ਯੂਜ਼ ਕਰ ਸਕਦੇ ਜਿੱਥੇ ਵੱਡਾ ਗੈਪ ਹੈ ਸਰ।
ਅੱਛਾ, ਗੈਪ ਭਰਨ ਲਈ ਹੈ।
ਇਹ ਵਲੌਗਿੰਗ ਵਗੈਰਾ ਕਰਦੇ ਹੋ?
ਹਾਂਜੀ ਹਾਂਜੀ
ਇਹ ਪ੍ਰੋਡਕਟ ਹੈ ਸਟੋਨ ਲਾਈਮ ਦੇ ਵਿੱਚ ਅਪਰੂਵਡ ਹੈ।
ਹਾਂਜੀ
ਜਿੱਦਾਂ ਪਹਿਲੇ ਸ਼ੀਟਸ ਵਗੈਰਾ ਲੱਗਦੀ ਸੀ ਘਰ ਦੇ ਬਾਹਰ, ਜਾਂ ਪੱਥਰ ਲੱਗਦਾ ਹੈ ਦੀ ਯਾਨੀ ਕਿ ਉਸ ਚੀਜ਼ਾਂ ਨਾਲ, ਉਸ ਪ੍ਰੋਡਕਟ ਦੇ ਨਾਲ ਆਪਾਂ ਕੀ ਕੀ ਕਰ ਸਕਦੇ ਹਾਂ ਪੇਸਟ, ਯਾਨੀ ਕਿ ਵੂਡਨ ਟੂ
ਹਾਂਜੀ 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 ਹਾਂਜੀ। ਅੱਛਾ ਜੀ, ਅੱਛਾ ਅੱਛਾ, ਤੁਸੀਂ ਇਹਦੇ ਨਾਲ ਪੇਸਟ ਕੀਤਾ ਹੋਇਆ।
ਪੇਸਟ ਕੀਤਾ ਹੋਇਆ, ਜਿੱਦਾਂ ਵੂਡਨ ਹੈ ਸਰ, ਮਿਰਰ ਹੋ ਗਿਆ।
ਇਹ ਫਿਕਸ ਹੈ, ਹਿੱਲਦਾ ਨਹੀਂ ਜਲਦੀ? ਕਿਸੇ ਨਾਲ ਫਿਕਸ ਹੋ ਜਾਏਗਾ? ਕਾਹਦੇ ਕੀ ਹੈ, ਗਲਾਸ ਹੈ?
236 ਕਰਕੇ ਐਡਹੈਸਿਵ ਆਉਂਦਾ ਸਰ ਆਪਣਾ ਨਾ, ਉਹਦੇ ਨਾਲ ਪੇਸਟ ਕੀਤਾ ਹੋਇਆ
ਅੱਛਾ, ਦੀਵਾਰ ਨਾਲ ਵੀ ਹੋ ਜਾਂਦਾ ਹੈ।
ਦੀਵਾਰ ਦੇ ਨਾਲ।
ਹੈ ਕਿੰਨੇ ਦੀ ਆਂਦੀ, ਕਿੰਨੇ ਦੀ ਕਾਸਟ ਹੈ?
ਇਹ ਅਰਾਊਂਡ then ਹੈਗਾ ਸਰ 480 ਪਲੱਸ GST ਦਾ ਪ੍ਰੋਡਕਟ।
ਇਹੀ ਆ ਕਿ ਅਲੱਗ ਹੈ?
ਹਾਂਜੀ, ਇਹ ਸਰ ਦੇਖੋ, ਹੱਥ ਨਾਲ ਨਾ ਚਿਪਕੇ, ਇਹ ਤਾਂ ਕੈਮੀਕਲ ਹੀ ਹੈਗੀ ਚੀਜ਼।
ਅੱਛਾ, ਹੱਥ ਨੂੰ ਚਿਪਕ ਜਾਏਗਾ।
ਹਾਂਜੀ।
ਸੋ ਇਸੇ ਤਰ੍ਹਾਂ ਤਰ੍ਹਾਂ ਦੇ ਵੱਖੋ ਵੱਖਰੇ ਪ੍ਰੋਡਕਟ ਆ। ਆਪਾਂ ਤੁਹਾਨੂੰ ਇਹਨਾਂ ਦਾ ਵਿਜ਼ਿਟਿੰਗ ਕਾਰਡ ਵਿਖਾ ਦਿੰਦੇ ਹਾਂ, ਤਾਂ ਤੁਸੀਂ ਕੁਛ ਇਹਨਾਂ ਤੋਂ ਬਾਏ ਕਰਨਾ, ਕੰਟੈਕਟ ਕਰਨਾ,
अच्छा, आप कह रहे हो इसका ऊपर वाला नोजल खराब हो जाता है। ठीक है, हाँ, इसको क्या कहते हैं, इसके ऊपर बस फिर प्लग इन करना पड़ता है।
ਉਹ ਇਹਨਾਂ ਦਾ ਕੰਟੈਕਟ ਆ, ਉੱਥੇ ਕੰਟੈਕਟ ਕਰ ਸਕਦੇ ਹੋ।
ये एक बार यूज।